ਬੈਠ ਗਏ। ਭਾਈ ਮਰਦਾਨਾ ਜੀ ਲੇਟ ਗਏ। ਬਾਬਾ ਜੀ ਨਜ਼ਦੀਕ ਗਏ, ਮੱਥੇ ਤੇ ਹੱਥ ਰੱਖਿਆ ਤਾਂ ਦੇਖਿਆ ਕਿ ਤੇਜ਼ ਬੁਖਾਰ ਸੀ। ਹੋਰ ਨਜ਼ਦੀਕ ਗਏ, ਭਾਈ ਮਰਦਾਨਾ ਜੀ ਦਾ ਸੀਸ ਆਪਣੀ ਗੋਦ 'ਚ ਰੱਖ ਲਿਆ ਤੇ ਕਿਹਾ, ਭਾਈ ਜੀ, ਤੁਸੀਂ ਤਾਂ ਹੁਣ ਅਸਾਂ ਤੋਂ ਵਿਛੜਨ ਲੱਗੇ ਹੋ, ਕੀ ਦਈਏ ਤੁਸਾਂ ਨੂੰ? ਭਾਈ ਮਰਦਾਨੇ ਕਹਿਆ, ਜੀ, ਕਿਸਮਤ ਭਲੀ ਹੈ ਜੋ ਤੁਸਾਂ ਦੀ ਗੋਦ ਵਿੱਚ ਵਿਛੜਨ ਲੱਗਾ ਹਾਂ। ਬਾਬੇ ਕਹਿਆ, ਮਸਜਿਦ ਉਸਾਰ ਦਈਏ ਤੁਹਾਡੀ ਯਾਦਗਾਰ ਵਿੱਚ? ਭਾਈ ਮਰਦਾਨਾ ਖਾਮੋਸ਼ ਰਹੇ। ਫਿਰ ਬਚਨ ਕੀਤੇ, ਭਾਈ, ਤੁਸੀਂ ਤਾ ਉਮਰ ਅਸਾਂ ਦੀ ਸੇਵਾ ਕੀਤੀ, ਧਰਮਸਾਲ ਉਸਾਰ ਦਈਏ? ਭਾਈ ਮਰਦਾਨੇ ਕਹਿਆ, ਬਾਬਾ, ਮੈਂ ਤੁਸਾਂ ਨੂੰ ਜਾਣਦਾ ਹਾਂ। ਹੱਡ ਮਾਸ ਦੀ ਇਸ ਕੈਦ ਵਿੱਚੋਂ ਆਪਣੇ ਹੱਥੀਂ ਮੁਕਤ ਕਰਕੇ ਤੁਸੀਂ ਇੱਟਾਂ, ਚੂਨੇ ਅਤੇ ਗਾਰੇ ਵਿੱਚ ਮੈਨੂੰ ਕੈਦ ਨਹੀਂ ਕਰੋਗੇ। ਬਾਬੇ ਕਹਿਆ, ਤਾਂ ਵੀ ਫੈਸਲਾ ਹੈ ਅਸਾਂ ਦਾ, ਤੁਸਾਂ ਨੂੰ ਖਾਲੀ ਹੱਥ ਨਹੀਂ ਜਾਣ ਦਿਆਂਗੇ। ਇਸ ਧਰਤੀ ਉੱਪਰਲੀ ਕੋਈ ਵਸਤੂ ਜਾਂ ਇਸ ਧਰਤੀ ਤੋਂ ਬਾਹਰ ਦੀ ਕੋਈ ਵਸਤੂ ਮੰਗੋ, ਦਿਆਂਗੇ। ਭਾਈ ਮਰਦਾਨੇ ਕਹਿਆ, ਬਾਬਾ, ਤੂੰ ਖੁਦਾਏ ਦਾ ਕੀਰਤਨੀਆ, ਮੈਂ ਤੇਰਾ ਕੀਰਤਨੀਆ। ਬਾਬਾ, ਤੈਂ ਖੁਦਾਏ ਦੇਖਿਆ, ਤੈਂ ਖੁਦਾਏ ਪਾਇਆ, ਅਰ ਤੇਰਾ ਕਹਿਆ ਖੁਦਾਈ ਮੰਨਦੀ ਹੈ। ਬਾਬਾ, ਮੈਂ ਤੈਨੂੰ ਦੇਖਿਆ, ਮੈਂ ਤੈਨੂੰ ਪਾਇਆ, ਅਰ ਮੇਰਾ ਕਹਿਆ ਤੂੰ ਮੰਨਦਾ ਹੈ। ਤੁਧ ਆਗੈ ਮੇਰੀ ਬੇਨਤੀ ਹੈ ਅੱਜ ਇੱਕ, ਅਸਾਂ ਨੂੰ ਵਿਛੋੜਨਾ ਨਹੀਂ ਆਪਣੇ ਨਾਲੋਂ, ਨਾ ਇੱਥੈ ਨਾ ਉੱਥੈ। ਬਾਬੇ ਕਹਿਆ, ਭਾਈ, ਜਿੱਥੈ ਤੇਰਾ ਵਾਸਾ, ਤਿੱਥੈ ਮੇਰਾ ਵਾਸਾ।